ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਕੱਲ੍ਹ ਮੈਂ, ਮੇਰੀ ਦੋਹਤੀ ਹੈ, ਨੌਵੀਂ 'ਚ ਪੜ੍ਹਦੀ, ਮੈਂ ਉਹਨੂੰ ਪੁੱਛਿਆ ਵੀ ਬਾਤ ਕੀ ਹੁੰਦੀ ਹੈ? ਕਹਿੰਦੀ ਗੱਲਾਂ ਬਾਤਾਂ ਕਰਨੀਆਂ, ਉਹਨੂੰ ਬਾਤ ਕਹਿੰਦੇ ਨੇ। ਮੈਂ ਕਿਹਾ ਨਹੀਂ, ਵੀ ਬਾਤ ਜਿਹੜੀ ਰਾਤ ਨੂੰ ਅਸੀਂ ਸੁਣਦੇ ਹੁੰਦੇ, ਪਾਉਂਦੇ ਹੁੰਦੇ ਹਾਂ ਰਾਤ ਨੂੰ ਪੈ ਕੇ, ਉਹ ਹੁੰਦੀ ਹੈ ਬਾਤ। ਕਹਿੰਦੀ ਮੈਨੂੰ ਨਹੀਂ ਉਹਦੇ ਬਾਰੇ ਪਤਾ, ਮੈਨੂੰ ਤਾਂ ਗੱਲਾਂ ਬਾਤਾਂ ਨੂੰ ਇਹ ਬਾਤਾਂ ਕਿਹਾ ਜਾਂਦਾ, ਉਹ ਪਤਾ ਹੈ। ਸੋ ਉਹਦੀ ਗੱਲ ਵੀ ਸਹੀ ਹੈ, ਕਿਉਂਕਿ ਹੁਣ ਕੋਈ ਪਾਉਂਦਾ ਹੀ ਨਹੀਂ ਨਾ। ਅੱਜ ਕੱਲ੍ਹ ਦੇ ਬੱਚਿਆਂ ਨੂੰ ਤਾਂ ਬਿਲਕੁਲ ਹੀ ਨਹੀਂ ਪਤਾ, ਪਿੰਡਾਂ ਵਾਲਿਆਂ ਨੂੰ ਤਾਂ ਸ਼ਾਇਦ ਪਤਾ ਹੋਵੇ ਮਾੜਾ ਮੋਟਾ ਵੀ ਬਾਤ ਕੀ ਹੁੰਦੀ ਹੈ। ਸੋ ਆਪਾਂ ਵੀ ਇਹੀ ਸਿਲਸਿਲਾ ਹੁਣ ਇੱਕ ਨਾਲੋਂ ਨਾਲ ਸ਼ੁਰੂ ਕੀਤਾ ਤਾਂ ਕਿ ਇਹ ਵੀ ਵਿਰਸਾ ਬਿਲਕੁਲ ਹੀ ਅਲੋਪ ਨਾ ਹੋ ਜੇ, ਬੱਚਿਆਂ ਨੂੰ ਪਤਾ ਲੱਗੇ ਵੀ ਬਾਤਾਂ ਵੀ ਹੁੰਦੀਆਂ ਸੀ। ਅਸੀਂ ਤਾਂ ਜੇ ਨੀਂਦ ਨੂੰਦ ਨਾ ਆਉਂਦੀ ਤਾਂ ਫਿਰ ਇੱਕ ਦੂਜਾ ਭੈਣ ਭਾਈਆਂ ਨੇ ਕਹਿਣਾ ਵੀ ਕਿ ਜਿਹਨੂੰ ਵਧੀਆ ਬਾਤ ਆਉਂਦੀ ਹੈ ਸੁਣਾਓ। ਬਸ ਫਿਰ ਛੇੜ ਲੈਣੀ, 12-12, ਇੱਕ ਇੱਕ, ਦੋ ਦੋ ਵੀ ਵਜਾ ਦਿੰਦੇ, ਬਾਤਾਂ ਪਾਉਂਦੇ, ਕਦੇ ਉਹਨੇ ਪਾਤੀ, ਕਦੇ ਉਹਨੇ ਪਾਤੀ। ਬਹੁਤ ਖੁਸ਼ੀ ਖੁਸ਼ੀ ਟਾਈਮ ਨਿਕਲਦੇ ਸੀ। ਹੁਣ ਤਾਂ ਲੋਕਾਂ ਨੇ ਰੁਝੇਵੇਂ ਹੀ ਬਹੁਤੇ ਬਣਾ ਰੱਖੇ ਨੇ, ਇਹਨਾਂ ਗੱਲਾਂ ਨੂੰ ਟਾਈਮ ਹੀ ਨਹੀਂ ਲੋਕਾਂ ਕੋਲ ਹੈਗਾ, ਲੋਕ ਵੀ ਕੀ ਕਰਨ। ਸੋ ਆਉਣਾ ਸਾਰਾ ਕੁਛ ਚਾਹੀਦਾ, ਪਤਾ ਹੋਣਾ ਵੀ ਜ਼ਰੂਰੀ ਹੁੰਦਾ ਸਾਰਾ। ਆਪਾਂ ਉਹਨੂੰ ਕਰੀਏ ਨਾ ਕਰੀਏ, ਲੇਕਿਨ ਆਪਾਂ ਨੂੰ ਉਹਦੀ ਜਾਣਕਾਰੀ ਹੋਣੀ ਜ਼ਰੂਰੀ ਹੁੰਦੀ ਹੈ। ਸੋ ਅੱਜ ਮੈਂ ਜਿਹੜੀ ਤੁਹਾਨੂੰ ਬਾਤ ਸੁਣਾਉਂਗੀ, ਇਹ ਭਾਈ ਜਨਮੇਜਾ, ਉਹਦੀ ਸਾਖੀ, ਸਾਖੀਆਂ ਦੇ ਵਿੱਚੋਂ ਸਾਖੀ ਆਉਂਦੀ ਹੈ ਇਹ ਭਾਈ ਜਨਮੇਜੇ ਦੀ। ਸੋ ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ, ਪਿਆਰੀ ਜਿਹੀ ਕਹਾਣੀ ਕਹਿ ਲਓ, ਸਟੋਰੀ ਕਹਿ ਲਓ, ਪਰ ਮੇਰੇ ਹਿਸਾਬ ਨਾਲ ਇਹ ਮੈਂ ਬਾਤ ਹੀ ਪਾਉਂਦੀ ਹਾਂ, ਕਿਉਂਕਿ ਜਿਹੜਾ ਬਾਤ ਸ਼ਬਦ ਦੇ ਵਿੱਚ ਮਜ਼ਾ ਆਉਂਦਾ ਸੁਣ ਕੇ, ਕਹਿ ਕੇ, ਉਹ ਕਹਾਣੀ ਜਾਂ ਸਟੋਰੀ 'ਚ ਨਹੀਂ ਆਉਂਦਾ। ਸੋ ਸੁਣੋ ਭਾਈ ਜਨਮੇਜੇ ਦੀ ਬਾਤ। ਰਾਜਾ ਸੀ, ਰਾਜੇ ਦਾ ਮੁੰਡਾ ਹੁੰਦਾ ਜਨਮੇਜਾ, ਉਹਦਾ ਨਾਂ ਸੀ। ਤੇ ਜਦੋਂ ਉਹ 10-12 ਸਾਲ ਦਾ ਹੋਇਆ, ਉਹਨੂੰ ਇੱਕ, ਤੁਸੀਂ ਵੀ ਬਹੁਤ ਪੁਰਾਣਿਆਂ ਨੂੰ ਤਾਂ ਪਤਾ ਹੀ ਹੈ, ਨਵਿਆਂ ਨੇ ਵੀ ਸ਼ਾਇਦ ਸੁਣਿਆ ਹੋਣਾ, ਵੇਦ ਵਿਆਸ ਜੀ ਬਹੁਤ ਵਿਦਵਾਨ ਹੁੰਦੇ ਸੀ, ਉਹ ਬਹੁਤ ਤਕੜੇ ਵਿਦਵਾਨ ਸੀ ਦੁਨੀਆ ਭਰ 'ਚ, ਵੇਦ ਵਿਆਸ। ਤਾਂ ਉਹ ਜਦੋਂ 12-13 ਸਾਲ ਦਾ ਹੋਇਆ, ਤਾਂ ਉਹ ਰਿਸ਼ੀ ਵੇਦ ਵਿਆਸ ਦੇ ਕੋਲੇ ਰਾਜੇ ਨੇ ਆਪਦੇ ਮੁੰਡੇ ਨੂੰ ਪੜ੍ਹਨ ਭੇਜ ਦਿਆ ਕਰੇ। ਉਦੋਂ ਆਮ ਤਾਂ ਸਕੂਲ ਸਕਾਲ ਤਾਂ ਐਂ ਹੁੰਦੇ ਨਹੀਂ ਸੀ ਜਿਵੇਂ ਹੁਣ ਸਕੂਲ ਕਾਲਜ ਖੁੱਲ੍ਹੇ ਹੋਏ ਨੇ। ਉਦੋਂ ਤਾਂ ਮਦਰਸੇ ਹੁੰਦੇ ਜਾਂ ਐਈਂ ਗੁਰੂ ਘਰਾਂ 'ਚ ਪੜ੍ਹਾਉਂਦੇ, ਮੰਦਰਾਂ 'ਚ ਪੜ੍ਹਾਉਂਦੇ। ਸੋ ਜਾਂਦਾ 12-13 ਸਾਲ ਦਾ, ਤਾਂ ਜਦੋਂ ਉੱਥੇ ਪੜ੍ਹਦਾ ਹੈ, ਪੜ੍ਹ ਕੇ ਆਉਂਦਾ ਰੋਜ਼, ਇੱਕ ਦਿਨ ਕੀ ਹੋਇਆ, ਉਹ ਵੈਸੇ ਵੀ ਉੱਥੇ ਜਦੋਂ ਪੜ੍ਹਨ ਜਾਂਦਾ ਵੇਦ ਵਿਆਸ ਜੀ ਕੋਲੇ, ਉਹ ਸਵਾਲ ਜਵਾਬ ਕਰਦਾ ਰਹਿੰਦਾ, ਇਹ ਗੱਲ ਐਂ ਕਿਉਂ ਹੋਈ, ਇਹ ਕਾਹਤੋਂ ਹੋਈ, ਕਿਉਂ ਕਰੀ, ਇਹ ਐਂ ਹੋਣੀ ਨਹੀਂ ਚਾਹੀਦੀ ਸੀ। ਤਾਂ ਇੱਕ ਦਿਨ ਵੇਦ ਵਿਆਸ ਜੀ ਨੇ ਮਹਾਭਾਰਤ ਦੀ ਕਹਾਣੀ ਛੇੜ ਲਈ। ਮਹਾਭਾਰਤ ਦੇ ਵਿੱਚ ਉਹਨਾਂ ਨੇ ਇੰਨੀ ਗੱਲ ਕਹਿਤੀ ਵੇਦ ਵਿਆਸ ਜੀ ਨੇ, ਕਹਿੰਦੇ ਵੀ ਜਦੋਂ ਕੌਰਵਾਂ ਤੇ ਪਾਂਡਵਾਂ ਦਾ ਯੁੱਧ ਹੋਇਆ ਸੀ, ਤਾਂ ਜਿਹੜੇ ਕ੍ਰਿਸ਼ਨ ਜੀ ਸੀ, ਕਹਿੰਦੇ ਉਹਨਾਂ ਨੂੰ ਸਾਰਾ ਕੁਛ ਪਤਾ ਸੀ ਵੀ ਇਹ ਯੁੱਧ ਹੋਊਗਾ ਕੌਰਵਾਂ ਤੇ ਪਾਂਡਵਾਂ ਦਾ, ਇਹਦੇ ਵਿੱਚ ਪਾਂਡਵ ਜਿੱਤਣਗੇ, ਕੌਰਵ ਹਾਰਨਗੇ ਔਰ ਉਹਨਾਂ ਦੇ ਇੰਨੇ ਬੰਦੇ ਮਰ ਜਾਣਗੇ। ਤੇ ਉਹਨਾਂ ਨੂੰ ਸਾਰਾ ਕੁਛ ਗਿਆਨ ਸੀ। ਉਹ ਮੁੰਡਾ ਕਹਿੰਦਾ, ਰਾਜਾ ਜਿਹੜਾ ਸੀਗਾ, ਰਾਜੇ ਦਾ ਮੁੰਡਾ ਜਨਮੇਜਾ, ਉਹ ਕਹਿੰਦਾ ਮੈਂ ਨਹੀਂ ਇਹ ਗੱਲ ਮੰਨਦਾ ਗੁਰੂ ਜੀ। ਕਹਿੰਦਾ ਜੇ ਬੰਦੇ ਨੂੰ ਪਤਾ ਹੋਵੇ ਵੀ ਆਹ ਕੰਮ ਗਲਤ ਹੈ, ਕਹਿੰਦਾ ਜੇ ਉਹਨੂੰ ਪਤਾ ਹੈ ਫਿਰ ਉਹ ਕਰਨ ਹੀ ਨਾ ਦੇਵੇ। ਕਹਿੰਦਾ ਮੈਂ ਨਹੀਂ ਮੰਨਦਾ ਵੀ ਕ੍ਰਿਸ਼ਨ ਜੀ ਨੂੰ ਕੋਈ ਗੱਲ ਦਾ ਪਤਾ ਸੀ। ਉਹ ਕਹਿੰਦਾ ਫਿਰ ਜੇ ਉਹਨੂੰ ਪਤਾ ਸੀ, ਉਹਨੇ ਰੋਕਿਆ ਕਿਉਂ ਨਹੀਂ ਯੁੱਧ? ਵੇਦ ਵਿਆਸ ਜੀ ਕਹਿੰਦੇ ਭਾਈ, ਜਿਹੜੀ ਕਿਸਮਤ ਦੇ ਵਿੱਚ ਲਿਖੀ ਹੋਵੇ ਨਾ, ਕਹਿੰਦੇ ਉਹ ਮਿਟਦੀ ਨਹੀਂ, ਉਹ ਹੋ ਕੇ ਰਹਿੰਦੀ ਹੈ, ਚਾਹੇ ਜਿੰਨੇ ਮਰਜ਼ੀ ਯਤਨ ਕਰ ਲਓ, ਉਹ ਹੋ ਕੇ ਰਹਿੰਦੀ ਹੈ। ਕਹਿੰਦਾ ਉਹ ਫੇਰ ਅੜ ਗਿਆ, ਕਹਿੰਦਾ ਮੈਂ ਤਾਂ ਨਹੀਂ ਮੰਨਦਾ ਇਹ ਗੱਲ। ਕਹਿੰਦਾ ਉਹਨੇ ਯਤਨ ਹੀ ਨਹੀਂ ਕਰਿਆ ਹੋਣਾ ਕ੍ਰਿਸ਼ਨ ਜੀ ਨੇ, ਨਹੀਂ ਕਹਿੰਦਾ ਐਡਾ ਯੁੱਧ ਹੋ ਕੇ ਇੰਨੀ ਦੁਨੀਆ ਕਿਵੇਂ ਮਰ ਜਾਂਦੀ। ਤੇ ਕਹਿੰਦਾ ਜੇ ਮੈਨੂੰ ਪਤਾ ਹੁੰਦਾ, ਕਹਿੰਦਾ ਮੈਂ ਨਹੀਂ ਹੋਣ ਦਿੰਦਾ ਸੀ। ਵੇਦ ਵਿਆਸ ਜੀ ਕਹਿੰਦੇ ਲੈ ਫਿਰ ਮੇਰੀ ਗੱਲ ਸੁਣ ਕਾਕਾ, ਮੈਂ ਤੈਨੂੰ ਤੇਰੇ ਬਾਰੇ ਦੱਸਦਾ ਵੀ ਤੇਰੇ ਘਰੇ ਤੇਰੇ ਪ੍ਰਾਣ, ਜਦੋਂ ਤੇਰੇ ਪ੍ਰਾਣ ਨਿਕਲੇ ਤਾਂ ਮੇਰੇ ਚਰਨਾਂ 'ਚ ਆ ਕੇ ਨਿਕਲਣਗੇ। ਜਦੋਂ ਤੂੰ ਮਰੇਂਗਾ ਤਾਂ ਮੇਰੇ ਚਰਨਾਂ 'ਚ ਆ ਕੇ ਮਰੇਂਗਾ। ਉਹ ਫੇਰ ਹੱਸ ਪਿਆ, ਕਹਿੰਦਾ ਲੈ ਤੁਸੀਂ ਤਾਂ ਐਡੀ ਉਮਰ ਦੇ, ਮੈਂ ਹਲੇ 12-14 ਸਾਲ ਦਾ। ਕਹਿੰਦਾ ਜਦੋਂ ਨੂੰ ਮੈਂ ਐਡਾ ਹੋਊਂਗਾ, ਮਰੂੰਗਾ, ਉਦੋਂ ਤਾਂ ਤੁਸੀਂ ਹੋਣੇ ਹੀ ਨਹੀਂ ਕਿਤੇ। ਉਹ ਕਹਿੰਦੇ ਕੋਈ ਨਾ ਬੇਟਾ, ਵੀ ਤੇਰੇ ਸਾਹਮਣੇ ਆਊ ਸਾਰਾ ਕੁਛ। ਕਹਿੰਦਾ ਹੋਰ ਦੱਸੋ। ਉਹ ਕਹਿੰਦਾ ਹੋਰ ਦੱਸ ਦਿੰਨਾ ਵੀ ਤੇਰਾ ਵਿਆਹ ਹੋਊਗਾ, ਵਿਆਹ ਹੋ ਕੇ ਜਦੋਂ ਤੂੰ ਪੰਡਤਾਂ ਨੂੰ ਭੋਜਨ ਕਰਾਵੇਂਗਾ ਤਾਂ ਤੇਰੇ ਮਹਿਲਾਂ 'ਚ ਖੂਨ ਦੀਆਂ ਨਦੀਆਂ ਵਹਿਣਗੀਆਂ ਤੇ ਫਿਰ ਤੈਨੂੰ ਸਰਾਪ ਮਿਲੂਗਾ, ਉਦੋਂ ਫਿਰ ਉਹ ਤੈਨੂੰ ਕੋਹੜ ਹੋ ਜੂਗਾ, ਤੇਰਾ ਕੋਹੜ ਸਾਰਾ ਠੀਕ ਹੋ ਜੂਗਾ, ਪਰ ਨੱਕ ਤੋਂ ਹਟਣਾ ਨਹੀਂ, ਉਹ ਮੇਰੇ ਕੋਲ ਆਵੇਂਗਾ, ਉਦੋਂ ਤੇਰੇ ਪ੍ਰਾਣ ਨਿਕਲਣਗੇ। ਉਹ ਕਹਿੰਦਾ ਅੱਛਾ।
ਇਹਦਾ ਮਤਲਬ ਮੈਂ ਵਿਆਹ ਤੋਂ ਕੰਮ ਚੱਲੂ। ਕਹਿੰਦਾ, ਮੈਂ ਵਿਆਹ ਹੀ ਨਹੀਂ ਕਰਾਉਂਦਾ। ਕਹਿੰਦਾ, ਹੁਣ ਦੇਖਿਓ ਤੁਸੀਂ, ਕੁਛ ਨਹੀਂ ਹੁੰਦਾ ਹੈ, ਜਿੰਨਾ ਜਿੰਨਾ ਮੈਨੂੰ ਦੱਸਿਆ, ਕੁਛ ਨਹੀਂ ਹੁੰਦਾ। ਚਲੋ ਜੀ, 12, 13, 14 ਸਾਲ ਦਾ ਬੱਚਾ ਸੀ, ਉਡਾਰ ਹੋ ਗਿਆ, 20-21 ਸਾਲ ਦਾ ਹੋ ਗਿਆ ਜਦੋਂ, ਭੁੱਲ ਭੁਲਾ ਗਿਆ ਪਿਛਲੀਆਂ ਗੱਲਾਂ ਤਾਂ। ਤਾਂ ਇੱਕ ਦਿਨ ਘੋੜੇ 'ਤੇ ਚੜ੍ਹਿਆ ਜਾਂਦਾ ਹੈ, ਬਾਹਰ-ਬਾਰ ਮਹਿਲਾਂ ਦੇ ਟੱਪਰੀਵਾਸ ਕੁੱਲੀਆਂ ਪਾਈ ਬੈਠੇ ਹੁੰਦੇ ਨੇ ਜਿਵੇਂ ਆਮ ਪਿੰਡਾਂ 'ਚ। ਉਹ ਐਂ ਕੁੱਲੀਆਂ ਦੇ ਵਿੱਚੋਂ ਇੱਕ ਕੁੜੀ ਨਿਕਲੀ, ਬਹੁਤ ਸੁੰਦਰ ਸੋਹਣੀ ਮੁਟਿਆਰ ਕੁੜੀ। ਤੇ ਉਹਨੇ ਮੁੰਡੇ ਨੇ ਦੇਖ ਲਈ, ਆਪਦੇ ਵਜ਼ੀਰ ਭੇਜ ਤੇ ਵੀ ਮੈਂ ਤਾਂ ਉਸ ਸੋਹਣੀ ਕੁੜੀ ਨਾਲ ਵਿਆਹ ਕਰਾਉਣਾ ਹੈ। ਚਲੋ ਜੀ, ਵਜ਼ੀਰ ਚਲੇ ਗਏ। ਜਦੋਂ ਵਜ਼ੀਰ ਚਲੇ ਗਏ ਤਾਂ ਉਹ ਕਹਿੰਦੇ ਵੀ ਭਾਈ, ਰਾਜੇ ਨੇ ਬੁਲਾਇਆ ਹੈ ਤੇਰੀ ਬੇਟੀ ਨੂੰ। ਉਹ ਕਹਿੰਦਾ, ਜੀ ਮਰਜ਼ੀ ਹੈ, ਜਿਵੇਂ ਹੁਕਮ ਕਰਨਗੇ ਬਾਦਸ਼ਾਹ, ਵੀ ਲੈ ਜਾਓ, ਵਿਆਹ ਕਰਨਾ ਚਾਹੁੰਦੇ ਨੇ, ਕਰ ਲਓ। ਚਲੋ ਭਾਈ, ਉਹਨਾਂ ਦਾ ਵਿਆਹ ਧਰ ਲਿਆ। ਵਿਆਹ ਹੋ ਰਿਹਾ, ਫੇਰੇ ਹੋ ਰਹੇ ਨੇ। ਹੋ ਗਏ ਫੇਰੇ ਤਾਂ ਭੋਜਨ ਕਰਾਉਣ ਨੂੰ 17 ਪੰਡਤ ਬੁਲਾਏ ਹੋਏ ਨੇ ਘਰੇ ਮਹਿਲਾਂ 'ਚ। ਜਦੋਂ ਪੰਡਤਾਂ ਨੂੰ ਹਲੇ ਭੋਜਨ ਕਰਾਉਣਾ ਸੀ, ਜਦੋਂ ਫੇਰੇ ਹੋ ਰਹੇ ਸੀ, ਤਾਂ ਹਵਾ ਦਾ, ਹਨੇਰੀ ਦਾ ਇੱਕ ਜਿਵੇਂ ਬੁੱਲਾ ਜਿਹਾ ਆਉਂਦਾ ਹੁੰਦਾ, ਇਹੋ ਜਿਹਾ ਬੁੱਲਾ ਆਇਆ ਹਨੇਰੀ ਜਿਹੀ ਦਾ, ਹਵਾ ਦਾ। ਉਹ ਜਿਹੜੀ ਕੁੜੀ ਵਿਆਹ ਰਹੇ ਸੀ, ਉਹਦੀ ਸਾੜੀ ਗੋਡਿਆਂ ਤੱਕ ਉੱਪਰ ਨੂੰ ਉੱਠ ਗਈ, ਉੱਡ ਕੇ ਉੱਪਰ ਨੂੰ ਹੋ ਗਈ ਸਾੜੀ ਹਵਾ ਨਾਲ। ਤਾਂ ਜਿਹੜੇ ਪੰਡਤ ਬੈਠੇ ਸੀ, ਉਹ ਸਾਰੇ ਖਿੜ ਖਿੜ ਕੇ ਹੱਸ ਪਏ। ਤਾਂ ਰਾਜੇ ਨੂੰ, ਜਨਮੇਜੇ ਨੂੰ ਗੁੱਸਾ ਚੜ੍ਹ ਗਿਆ ਵੀ ਮੇਰੇ ਘਰ ਵਾਲੀ ਦੇ ਉੱਤੇ ਹੱਸਦੇ ਨੇ। ਤਾਂ ਭੋਜਨ ਤਾਂ ਕੀ ਛਕਾਉਣਾ ਤੀ ਉਹਨਾਂ ਨੂੰ, ਉਹਨਾਂ ਨੂੰ ਮੰਦਾ ਚੰਗਾ ਬੋਲਿਆ। ਕਹਿੰਦਾ, ਹੁਣ ਮੈਂ ਤੁਹਾਡੇ ਸਿਰ ਕਲਮ ਕਰੂੰਗਾ, ਮੈਂ ਤੁਹਾਨੂੰ ਰਹਿਣ ਨਹੀਂ ਦਿੰਦਾ, ਤੁਸੀਂ ਮੇਰੀ ਮਹਾਰਾਣੀ ਦੇ ਉੱਤੇ ਹੱਸੇ ਹੋ। ਉਹਨਾਂ ਨੇ ਬਹੁਤ ਕਿਹਾ ਵੀ ਅਸੀਂ ਪੰਡਤ ਹੁੰਦੇ ਹਾਂ, ਤੂੰ ਨਾ ਇਹ ਪਾਪ ਕਰ। ਕਹਿੰਦਾ, ਨਾ ਜੀ, ਹੋ ਹੀ ਨਹੀਂ ਸਕਦਾ। ਤੇ ਉਹਨਾਂ ਨੂੰ ਕਹਿੰਦਾ ਵੀ ਕੱਲਾ ਕੱਲਾ ਆਈ ਜਾਓ ਮੇਰੇ ਕੋਲੇ, ਮੈਂ ਤਾਂ ਮਾਰੂੰਗਾ ਹੁਣ ਤੁਹਾਨੂੰ। ਉਹ ਭਾਈ ਆ ਜਿਆ ਕਰੇ ਇੱਕ ਬੰਦਾ, ਉਹਦੀ ਗਰਦਨ ਲਾਹ ਦਿਆ ਕਰੇ, ਦੂਜਾ ਆ ਗਿਆ, ਉਹਦੀ ਲਾਹਤੀ, ਤੀਜਾ ਆ ਗਿਆ, ਉਹਦੀ ਲਾਹਤੀ, ਚੌਥਾ ਆ ਗਿਆ, ਉਹਦੀ ਲਾਹਤੀ। 16 ਪੰਡਤਾਂ ਦੀਆਂ ਗਰਦਨਾਂ ਲਾਹਤੀਆਂ। ਜਦੋਂ 17ਵਾਂ ਇੱਕ ਰਹਿ ਗਿਆ, ਉਹ ਆਇਆ। ਉਹ ਕਹਿੰਦਾ, ਮਹਾਰਾਜ, ਤੁਸੀਂ ਇਹ ਘੋਰ ਪਾਪ ਕਰ ਰਹੇ ਹੋ, ਪੰਡਤ ਹਾਂ ਅਸੀਂ, ਅਸੀਂ ਵੀ ਵਿਦਵਾਨ ਬੰਦੇ ਹਾਂ, ਵੀ ਤੁਹਾਨੂੰ ਸਾਡਾ 17 ਦਾ ਸਰਾਪ ਲੱਗੂਗਾ। ਉਹ ਕਹਿੰਦਾ, ਮੈਂ ਨਹੀਂ ਜਾਣਦਾ ਇਹ ਗੱਲਾਂ ਗੁੱਲਾਂ ਕੀ ਹੁੰਦੀਆਂ ਨੇ, ਸਰਾਪ ਮੈਂ ਨਹੀਂ ਮੰਨਦਾ। ਉਹ ਕਹਿੰਦਾ ਵੀ ਤੂੰ ਮੰਨ ਨਾ ਮੰਨ, ਵੀ ਤੈਨੂੰ ਤੇਰੇ ਸਾਰੇ ਸਰੀਰ 'ਤੇ ਰੱਬ ਕਰੇ ਤੈਨੂੰ ਕੋਹੜ ਹੋ ਜੇ।
ਕੋਹੜੀ ਹੋ ਜੇ ਤੂੰ। ਚਲੋ ਜੀ, ਉਹਦੀ ਵੀ ਗਰਦਨ ਲਾਹਤੀ। 17 ਨਦੀਆਂ ਚੱਲ ਪਈਆਂ ਖੂਨ ਦੀਆਂ। ਚਲੋ, ਚੱਲੀ ਹੋਈਆਂ, ਹੋਇਆ ਨਿਬੜਿਆ ਕੰਮ, ਵਿਆਹ ਹੋ ਗਿਆ। ਤਾਂ ਦਿਨ ਪੈ ਕੇ ਰਾਜੇ ਦੇ, ਉਸ ਜਨਮੇਜੇ ਦੇ ਕੋਹੜ ਹੋ ਗਿਆ। ਜਦੋਂ ਉਹਦੇ ਕੋਹੜ ਹੋ ਗਿਆ, ਭਰ ਗਿਆ ਸਿਰ ਤੋਂ ਪੈਰਾਂ ਤੱਕ, ਤਾਂ ਰਾਜਾ ਸੀਗਾ, ਸਾਰੇ ਦੇਸ ਦੁਨੀਆ ਤੋਂ ਵੈਦ ਹਕੀਮ ਬੁਲਾਏ ਵੀ ਕਿਵੇਂ ਨਾ ਕਿਵੇਂ ਕੋਹੜ ਠੀਕ ਹੋ ਜੇ। ਤਾਂ ਕਿਸੇ ਤੋਂ ਮਾੜਾ ਮੋਟਾ ਹਟ ਜਿਆ ਕਰੇ, ਕਿਸੇ ਤੋਂ ਨਾ, ਕਿਸੇ ਤੋਂ ਹਟ ਗਿਆ, ਕਿਸੇ ਤੋਂ ਨਾ। ਉਹ ਐਂ ਕਰਦੇ ਕਰਾਉਂਦੇ ਸਾਰਾ ਸਰੀਰ ਸਾਰਾ ਸਾਫ਼ ਹੋ ਗਿਆ ਕੋਹੜ ਤੋਂ। ਉਹੀ ਗੱਲ ਵੇਦ ਵਿਆਸ ਵਾਲੀ, ਉਹਦੇ ਨੱਕ ਦੇ ਉੱਤੇ ਕੋਹੜ ਰਹਿ ਗਿਆ, ਉਹ ਨਾ ਹਟਿਆ ਕਿਸੇ ਤੋਂ। ਜਦੋਂ ਉਹ ਨਾ ਹਟਿਆ ਕਿਸੇ ਤੋਂ, ਕਹਿੰਦੇ ਜੀ ਹੁਣ ਤਾਂ ਕੋਈ ਇਹੋ ਜਿਹਾ ਵੈਦ, ਜੋਤਸ਼ੀ, ਹਕੀਮ ਕੋਈ ਨਹੀਂ ਛੱਡਿਆ ਵੀ ਇਹ ਇੰਨਾ ਕੁ ਨਹੀਂ ਜਾ ਰਿਹਾ। ਕਹਿੰਦੇ ਜੀ ਫਿਰ ਕਿਸੇ ਨੇ ਦੱਸਿਆ ਵੀ ਇੱਕ ਬਾਹਰ ਬਾਹਰ ਫਲਾਨੇ ਥਾਵੇਂ ਕੁਟੀਆ 'ਚ ਸਾਧੂ ਰਹਿੰਦਾ ਹੈ, ਵੀ ਹੈ ਪੰਡਤ ਉਹ ਬਹੁਤ ਵਿਦਵਾਨ ਬੰਦਾ, ਵੀ ਤੁਸੀਂ ਉਹਦੇ ਕੋਲ ਜਾ ਕੇ ਦੇਖੋ ਵੀ ਇਹ ਕੋਹੜ ਉਹ ਹਟਾ ਸਕਦਾ ਹੈ। ਕਹਿੰਦਾ ਜੀ ਲਿਆਓ ਉਹਨੂੰ ਬੁਲਾ ਕੇ। ਭੇਜ ਤੇ ਬੰਦੇ ਲੈਣ ਉਹਨੂੰ, ਮੰਤਰੀ। ਤਾਂ ਉਹ ਅੱਗੇ ਵੇਦ ਵਿਆਸ ਜਾਣੀ ਜਾਣ ਸਾਰਾ ਕੁਛ। ਉਹ ਕਹਿੰਦਾ ਵੀ ਮੈਂ ਆ ਬਹੁਤ ਬਿਰਧ, ਵੀ ਮੈਂ ਤਾਂ ਜਾ ਨਹੀਂ ਸਕਦਾ, ਵੀ ਤੁਸੀਂ ਉਹਨੂੰ ਰਾਜੇ ਨੂੰ ਹੀ ਇੱਥੇ ਲੈ ਕੇ ਆਓ। ਤਾਂ ਉਹਨਾਂ ਨੇ ਕੀ ਕਰਿਆ ਭਾਈ, ਆ ਕੇ ਦੱਸਤਾ ਵੀ ਉਹ ਤਾਂ ਜੀ ਬਜ਼ੁਰਗ ਬੰਦਾ ਬਹੁਤ, ਵੀ ਉਹ ਤਾਂ ਤੁਰ ਫਿਰ ਵੀ ਨਹੀਂ ਸਕਦਾ, ਵੀ ਤੁਸੀਂ ਦੇਖੋ ਜੇ ਜਾ ਸਕਦੇ ਹੋ ਤਾਂ। ਵੀ ਉਹਨੇ ਕਿਹਾ ਵੀ ਉਰੇ ਲਿਆਓ, ਵੀ ਮੇਰੇ 'ਚ ਤਾਂ ਇੰਨੀ ਹਿੰਮਤ ਤਾਕਤ ਹੈ ਨਹੀਂ ਜਾਣ ਦੀ। ਕਹਿੰਦਾ ਚਲੋ ਕੋਈ ਗੱਲ ਨਹੀਂ, ਉਦੋਂ ਰਥ ਹੁੰਦੇ, ਕਹਿੰਦਾ ਮੈਨੂੰ ਰਥ 'ਚ ਲੈ ਕੇ ਚੱਲੋ ਤੁਸੀਂ। ਚਲੋ ਜੀ, ਵਗ ਗਿਆ। ਜਾ ਕੇ ਜਦੋਂ ਉਹਦੀ ਕੁਟੀਆ 'ਚ ਵੜਨ ਲੱਗਿਆ ਤਾਂ ਵੇਦ ਵਿਆਸ ਨੇ ਦੇਖ ਲਿਆ ਵੀ ਆ ਗਿਆ। ਉਹਨੂੰ ਕਹਿੰਦੇ ਵੀ ਤੈਂ ਮੈਨੂੰ ਸਿਆਣ ਲਿਆ? ਉਹ ਕਹਿੰਦਾ ਨਾ, ਮੈਂ ਤਾਂ ਤੁਹਾਨੂੰ ਜਾਣਦਾ ਨਹੀਂ। ਉਹ ਕਹਿੰਦਾ ਮੈਂ ਤਾਂ ਤੈਨੂੰ ਜਾਣਦਾ। ਕਹਿੰਦਾ ਮੈਨੂੰ ਤਾਂ ਦੁਨੀਆ ਜਾਣਦੀ ਹੈ, ਮੈਂ ਤਾਂ ਰਾਜਾ। ਉਹ ਕਹਿੰਦਾ ਅੱਛਾ ਭਾਈ, ਹਾਲੇ ਵੀ ਹੰਕਾਰ ਹੈ ਇੰਨਾ। ਕਹਿੰਦਾ ਵੀ ਤੂੰ ਯਾਦ ਕਰ ਵੀ ਮੈਂ ਕੌਣ ਆ? ਉਹ ਕਹਿੰਦਾ, ਨਾ ਜੀ, ਮੈਂ ਤਾਂ ਤੁਹਾਨੂੰ ਕਦੇ ਦੇਖਿਆ ਹੀ ਨਹੀਂ। ਉਹ ਕਹਿੰਦਾ, ਤੂੰ ਆ ਤਾਂ ਗਿਆ। ਕਹਿੰਦਾ, ਮੈਂ ਤੈਨੂੰ ਪੜ੍ਹਾਉਂਦਾ ਹੁੰਦਾ ਸੀ। ਕਹਿੰਦਾ, ਮੈਂ ਤੈਨੂੰ ਕਿਹਾ ਸੀ ਵੀ ਤੇਰੇ ਪ੍ਰਾਣ ਮੇਰੇ ਇੱਥੇ ਆ ਕੇ ਨਿਕਲਣਗੇ ਚਰਨਾਂ 'ਚ, ਵੀ ਇਹ ਜਿਹੜਾ ਤੇਰਾ ਕੋਹੜ ਹੈ, ਨੱਕ 'ਤੇ ਹੀ ਹੈ, ਇੰਨਾ ਕੁ ਤੂੰ ਇਹਨੂੰ ਰੱਖੀਂ ਛੱਡ, ਵੀ ਜੇ ਇਹ ਠੀਕ ਹੋ ਗਿਆ, ਕਰ ਤਾਂ ਮੈਂ ਇਹਨੂੰ 1 ਮਿੰਟ 'ਚ ਠੀਕ ਦਿਊਂ, ਜੇ ਠੀਕ ਹੋ ਗਿਆ ਤਾਂ ਤੇਰੇ ਪ੍ਰਾਣ ਨਿਕਲ ਜਾਣਗੇ। ਉਹ ਕਹਿੰਦਾ, ਲੈ ਐਂ, ਕਹਿੰਦਾ, ਕਿਵੇਂ ਹੋ ਸਕਦਾ, ਐਂ ਕਿਵੇਂ ਪ੍ਰਾਣ ਨਿਕਲ ਜਾਣਗੇ? ਉਹਨੇ ਬਹੁਤ ਸਮਝਾਇਆ ਵੀ ਮੈਂ ਉਹੀ ਵੇਦ ਵਿਆਸ ਹਾਂ, ਤੈਨੂੰ ਪੜ੍ਹਾਉਂਦਾ ਹੁੰਦਾ, ਸਾਰੀਆਂ ਗੱਲਾਂ ਸੱਚ ਹੋ ਗਈਆਂ ਕਿ ਨਾ ਹੋ ਗਈਆਂ, ਤੇਰੇ ਖੂਨ ਦੀਆਂ ਨਦੀਆਂ ਚੱਲੀਆਂ ਕਿ ਨਾ? ਤੂੰ ਤਾਂ ਕਹਿੰਦਾ ਤੀ ਮੈਂ ਵਿਆਹ ਨਹੀਂ ਕਰਾਉਂਦਾ, ਤੈਂ ਵਿਆਹ ਕਰਾ ਲਿਆ, ਖੂਨ ਦੀਆਂ ਨਦੀਆਂ ਵਹਿ ਗਈਆਂ ਕਿ ਨਾ ਤੇਰੇ ਮਹਿਲਾਂ 'ਚ? ਕਹਿੰਦਾ, ਹਾਂ, ਉਹ ਤਾਂ ਮੰਨ ਲਿਆ, ਤੇਰੀ ਗੱਲ ਹੋ ਗਿਆ। ਲੈ ਉਹ ਤਾਂ ਕਹਿੰਦਾ ਹੱਸ ਪਏ ਤੇ ਪੰਡਤ, ਤਾਂ ਕਹਿੰਦਾ ਮੈਂ ਉਹ ਕਰਤੇ, ਮਾਰਤੇ, ਕਹਿੰਦਾ ਮੇਰੇ ਘਰ ਵਾਲੀ ਤੇ ਹੱਸਦੇ ਤੇ। ਉਹ ਕਹਿੰਦਾ, ਫਿਰ ਤੂੰ ਹੁਣ ਵੀ ਮੰਨ ਜਾ, ਇਹ ਨੱਕ ਵਾਲੇ ਨੂੰ ਰੱਖ ਲੈ, ਨਹੀਂ ਤੇਰੇ ਪ੍ਰਾਣ ਵਗ ਜਾਣਗੇ। ਕਹਿੰਦਾ, ਮੈਂ ਤਾਂ ਮੰਨਦਾ ਹੀ ਨਹੀਂ ਇਹ ਗੱਲ। ਉਹ ਕਹਿੰਦਾ, ਇੰਨਾ ਕੁਛ ਸੱਚ ਹੋਇਆ? ਕਹਿੰਦਾ, ਹੋਇਆ ਹੋਵੇ। ਕਹਿੰਦਾ, ਐਂ ਕਿਵੇਂ ਹੋ ਜੂ? ਕਹਿੰਦਾ, ਮੈਂ ਸਾਰਾ ਸਰੀਰ ਠੀਕ ਹੋ ਗਿਆ, ਉਦੋਂ ਤਾਂ ਮੈਂ ਮਰਿਆ ਨਹੀਂ। ਕਹਿੰਦਾ, ਨੱਕ ਨਾਲ ਹੀ ਮੈਂ ਮਰ ਜੂ ਇਕੱਲੇ ਨਾਲ। ਉਹ ਕਹਿੰਦੇ, ਚੰਗਾ ਫਿਰ ਦੇਖ ਲੈ, ਮੈਂ ਕਰ ਦਿੰਨਾ। ਕਹਿੰਦਾ, ਹਾਂ, ਮੈਨੂੰ ਤਾਂ ਸੋਹਣਾ ਲੱਗਣਾ ਚਾਹੀਦਾ, ਇਹਨੂੰ ਕਰ ਦਿਓ ਠੀਕ। ਚਲੋ ਜੀ, ਵੇਦ ਵਿਆਸ ਜੀ ਨੇ ਕੋਈ ਮੰਤਰ ਵੀ ਪੜ੍ਹਿਆ, ਕੋਈ ਉੱਤੇ ਲਾਇਆ ਵੀ ਉਹਦੇ ਕੋਈ ਦਵਾਈ ਬੂਟੀ, ਜੰਗਲ 'ਚ ਰਹਿੰਦੇ ਤੇ ਜੰਗਲਾਂ 'ਚੋਂ ਪੱਟ ਕੇ ਘਸਾਈ ਉਹਦੇ ਉੱਤੇ ਰਗੜ ਕੇ, ਕੋਹੜ ਹੋ ਗਿਆ ਠੀਕ। ਤੇ ਉਹ ਨਾਲ ਦੀ ਨਾਲ ਜਨਮੇਜਾ ਉਹਦੇ ਪੈਰਾਂ ਦੇ ਵਿੱਚ ਹੀ ਬੈਠਾ ਬੈਠਾ ਡਿੱਗ ਪਿਆ, ਮੁੱਕ ਗਿਆ। ਇੱਥੋਂ ਇਹ ਪਤਾ ਲੱਗਦਾ ਕਹਾਣੀ ਤੋਂ ਬਈ ਜਿਹੜਾ ਕੁਛ ਵੀ ਕੁਦਰਤ ਵੱਲੋਂ ਸਾਡੇ ਕਰਮਾਂ ਦੇ ਵਿੱਚ ਲਿਖਿਆ ਗਿਆ, ਉਹ ਬਣ ਕੇ ਰਹਿੰਦਾ ਹੈ। ਆਪਾਂ ਨੂੰ ਮੌਕੇ 'ਤੇ ਪਤਾ ਲੱਗਦਾ, ਪਹਿਲਾਂ ਆਪਾਂ ਨੂੰ ਕੁਛ ਪਤਾ ਨਹੀਂ ਹੁੰਦਾ। ਉਹ ਤਾਂ ਮੁਨੀ ਰਿਸ਼ੀ ਮੁਨੀ ਜਿਹੜੇ ਹੈਗੇ ਤੇ ਵਿਦਵਾਨ ਲੋਕ, ਉਹਨਾਂ ਨੂੰ ਪਤਾ ਹੁੰਦਾ। ਹੁਣ ਤਾਂ ਕੋਈ ਇਹੋ ਜਿਹਾ ਹੈ ਨਹੀਂ। ਆਪਾਂ ਨੂੰ ਉਦੋਂ ਹੀ ਸਮਝ ਆਉਂਦੀ ਹੈ ਜਦੋਂ ਆਪਣੇ ਨਾਲ ਕੋਈ ਘਟਨਾ ਵਾਪਰਦੀ ਆ, ਆਪਾਂ ਫੇਰ ਪਛਤਾਉਂਦੇ ਹਾਂ। ਤੇ ਕਿਸਮਤ ਦੇ ਵਿੱਚ ਜਿਵੇਂ ਹੁਣ ਆਪਾਂ ਕਹਿ ਦਿੰਦੇ ਹਾਂ ਕੋਈ ਮਾੜੀ ਗੱਲ ਹੋ ਗਈ, ਉਹ ਸਾਰਾ ਕੁਛ ਆਪਣੇ ਕਰਮਾਂ 'ਚ ਲਿਖਿਆ ਹੁੰਦਾ ਹੈ। ਚੰਗਾ ਵੀ, ਮਾੜਾ ਵੀ, ਘਟਨਾ ਵੀ, ਦੁਰਘਟਨਾ ਵੀ, ਖੁਸ਼ੀਆਂ ਵੀ, ਉਹਨਾਂ ਦਾ ਮਾੜਾ ਮੋਟਾ ਟਾਈਮ ਵੀ ਨਹੀਂ ਟੱਪਦਾ। ਉਸੇ ਟਾਈਮ 'ਤੇ ਉਹ ਉਵੇਂ ਹੀ ਬਣਦੀਆਂ ਨੇ ਜਿਵੇਂ ਸਾਡੇ ਸਾਰਿਆਂ ਦੀ ਕਿਸਮਤ 'ਚ ਲਿਖਿਆ ਹੋਇਆ ਹੈ। ਸੋ ਇੰਨੀ ਕੁ ਮੇਰੀ ਬਾਤ। ਉੱਤੋਂ ਪੈ ਗਈ ਰਾਤ, ਕੋਕੋ ਦੇ ਬੱਚੇ, ਕੋਕੋ ਦੇਖ ਦੇਖ ਖੁਸ਼ ਹੋਵੇ ਤੇ ਕੋਕੋ ਦੇਖ ਦੇਖ ਹੱਸੇ, ਪ੍ਰਵਾਨ ਕਰਨਾ।